ਲਓ ਜੀ, ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ ਮਾਤਾ ਸੁੰਦਰੀ ਜੀ ਤੇ ਚਰਨ ਛੋਹ ਪ੍ਰਾਪਤ ਬਾਬਾ ਅਜੀਤ ਸਿੰਘ ਜੀ, ਗੁਰਦੇਵ ਮਾਤਾ ਸੁੰਦਰ ਕੌਰ ਜੀ, ਇਹ ਉਹਨਾਂ ਦੀ ਯਾਦ ਦੇ ਵਿੱਚ ਬਣੇ ਹੋਏ ਆ। ਹਾਂਜੀ, ਏਰੀਆ ਹੈਗਾ ਜੀ ਇਹ ਹੁਸ਼ਿਆਰਪੁਰ ਦਾ। ਜਦੋਂ ਆਪਾਂ ਊਨਾ ਤੋਂ ਹੁਸ਼ਿਆਰਪੁਰ ਨੂੰ ਆਉਂਦੇ ਹਾਂ ਤੇ ਹੁਸ਼ਿਆਰਪੁਰ ਦੇ ਵਿੱਚ ਐਂਟਰੀ ਕਰਨ ਸਾਰ ਆਹ ਵਾਲੀ ਜਗ੍ਹਾ ਆਉਂਦੀ ਹੈ। ਤੇ ਇਸ ਸਾਈਡ ਬਣੇ ਹੋਏ ਜੀ ਦਰਬਾਰ ਸਾਹਿਬ ਤੇ ਬਹੁਤ ਸੁੰਦਰ ਇਮਾਰਤ ਹੈ। ਇੱਥੇ ਰਹਿਣ ਸਹਿਣ ਦਾ, ਪ੍ਰਸ਼ਾਦਾ ਪਾਣੀ ਤੇ ਆਓ ਭਗਤ ਤੁਹਾਡੀ ਬੜੇ ਸਤਿਕਾਰ ਨਾਲ ਬਾਬਾ ਜੀ ਕਰਦੇ ਹੈ। ਮਤਲਬ ਜੇ ਕਿਸੇ ਨੇ ਰਹਿਣਾ ਹੋਵੇ, ਪ੍ਰਸ਼ਾਦਾ ਪਾਣੀ ਛਕਣਾ ਹੋਵੇ, ਨਹਾਉਣ ਧੋਣ ਦਾ ਪ੍ਰਬੰਧ ਇੱਥੇ ਹੈਗਾ, ਤੁਸੀਂ ਕਰ ਸਕਦੇ ਹੋ। ਇਹ ਦਰਬਾਰ ਸਾਹਿਬ ਹੈ ਜੀ, ਦਰਬਾਰ ਸਾਹਿਬ ਦਾ ਲੌਕ ਲੱਗਿਆ ਹੈ। ਤੇ ਇਹ ਤੁਸੀਂ ਦਰਬਾਰ ਸਾਹਿਬ ਦਾ ਗੇਟ ਆ ਗਿਆ। ਇੱਥੇ ਤੁਸੀਂ ਗੁਰੂ ਇਤਿਹਾਸ ਸਰਵਣ ਕਰ ਸਕਦੇ ਹੋ ਪੜ੍ਹ ਕੇ। ਨੀਚੇ ਐਡਰੈਸ ਵੀ ਲਿਖਿਆ ਹੈ, ਕਿਸੇ ਨੇ ਸੰਪਰਕ ਕਰਨਾ ਹੋਵੇ, ਸੰਪਰਕ ਕਰਕੇ ਤੁਸੀਂ ਇੱਥੇ ਆ ਸਕਦੇ ਹੋ। ਲਓ ਜੀ, ਆਪਾਂ ਪਹੁੰਚੇ ਹਾਂ ਹੁਸ਼ਿਆਰਪੁਰ ਸ਼ਹਿਰ, ਹੁਸ਼ਿਆਰਪੁਰ। ਇਹ ਹੈਗਾ ਜੀ ਹੁਸ਼ਿਆਰਪੁਰ ਦਾ ਰਾਮਲੀਲਾ ਮੈਦਾਨ। ਆਹ ਪੈਟਰੋਲ ਪੰਪ ਤੋਂ ਨਾਲੇ ਪਾਣੀ ਪੀ ਲਈਏ, ਨਾਲੇ ਥੋੜ੍ਹਾ ਰੈਸਟ ਕਰ ਲਈਏ। ਤੇ ਆ ਬਣੀ ਹੋਈ ਹੈ ਇੱਥੇ ਮੂਰਤੀ। ਇੱਥੇ ਬੱਚਿਆਂ ਦੇ ਖੇਡਣ ਵਾਸਤੇ ਝੂਲੇ ਵਗੈਰਾ ਲੱਗੇ ਹੋਏ ਆ। ਸ਼ਾਨਦਾਰ ਜਗ੍ਹਾ ਹੈ। ਇੱਧਰ ਆ ਗਿਆ ਪੁਲ। ਤੇ ਆਹ ਜਿਹੜਾ ਗੱਲਬਾਤ ਹੈਗੀ, ਇਹਦੇ ਬਾਰੇ ਤੁਹਾਨੂੰ ਦੱਸਦੇ ਹਾਂ ਵੀ ਕੀ ਹੈ। ਆਹ ਮੂਰਤੀ ਤੁਸੀਂ ਦੇਖ ਹੀ ਲਈ। ਬੈਠਣ ਵਾਸਤੇ ਯਾਨੀ ਕਿ ਵਧੀਆ ਜੁਗਾੜ ਬਣਾਇਆ ਹੋਇਆ ਬੰਦੇ ਨੇ, 10 ਮਿੰਟ ਆਰਾਮ ਕਰਨਾ, ਆਰਾਮ ਰੂਮ ਕਰਕੇ 10 ਮਿੰਟ ਬੰਦਾ ਜਾ ਸਕਦਾ। ਤੇ ਨਾਲੇ ਐਵੇਂ ਦੀ ਜਗ੍ਹਾ ਤੇ ਬਹਿ ਕੇ 10 ਮਿੰਟ ਬੰਦਾ ਆਪਣੀ ਜਿਹੜੀ ਜ਼ਿੰਦਗੀ ਦੀ, ਮਤਲਬ ਸਫ਼ਰ ਦੀ ਜਿਹੜੀ ਅਗਲੀ ਪਲੈਨਿੰਗ ਹੈ, ਉਹ ਵੀ ਕਰ ਸਕਦਾ। ਲਓ ਜੀ, ਹੁਸ਼ਿਆਰਪੁਰ ਤੋਂ ਉੜਮੁੜ ਟਾਂਡਾ ਜਾਣ ਲੱਗਿਆ। ਆਹ ਹੈਗਾ ਇੱਕ ਬਾਬਾ ਬਾਲਮੀਕ ਜੀ ਚੌਂਕ। ਤੇ ਇਸ ਚੌਂਕ ਤੋਂ ਬਾਅਦ ਆਪਾਂ ਜਾਂਦੇ ਹਾਂ ਉੜਮੁੜ ਟਾਂਡਾ ਇੱਧਰ ਨੂੰ।
ਲਗਾਤਾਰ 2 ਘੰਟੇ ਤੋਂ ਲਗਾਤਾਰ ਬਾਰਿਸ਼ ਹੋਣ ਕਰਕੇ ਰੁਕੇ ਹੋਏ ਹਾਂ ਤੇ ਬਾਰਿਸ਼ ਬੰਦ ਹੁੰਦੀ ਹੈ, ਫਿਰ ਅੱਗੇ ਚੱਲਦੇ ਹਾਂ। ਲਓ ਜੀ, ਆਪਾਂ ਰੁਕੇ ਹੋਏ ਹਾਂ ਗੁਰਦੁਆਰਾ ਦਮਦਮਾ ਸਾਹਿਬ ਪਾਤਸ਼ਾਹੀ ਛੇਵੀਂ ਸ੍ਰੀ ਹਰਗੋਬਿੰਦਪੁਰ ਸਾਹਿਬ। ਤੇ ਇਹ ਹੈ ਜੀ ਗੁਰਦੁਆਰੇ ਦਾ ਬਾਹਰੀ ਦ੍ਰਿਸ਼। ਇੱਥੇ ਲੰਗਰ ਦੀ, ਰਹਿਣ ਦੀ, ਖਾਣ ਪੀਣ ਤੇ ਨਹਾਉਣ ਧੋਣ ਦੀ ਸੁਵਿਧਾ ਇੱਥੇ ਹੈਗੀ ਹੈ। ਲਾਇਬ੍ਰੇਰੀ ਵਗੈਰਾ, ਮੈਡੀਕਲ ਵਗੈਰਾ ਦਾ ਸਾਰਾ ਸਿਸਟਮ ਪ੍ਰਬੰਧ ਇੱਥੇ ਹੈਗਾ। ਤੇ ਬਹੁਤ ਸੋਹਣਾ ਖੁੱਲ੍ਹਾ ਡੁੱਲ੍ਹਾ ਇੱਥੋਂ ਦਾ ਮਾਹੌਲ ਹੈ, ਪਾਰਕਿੰਗ ਵਗੈਰਾ ਦੀ ਕੋਈ ਸਮੱਸਿਆ ਨਹੀਂ।